ਫਸਲਾਂ ਦੀ ਮੋਗੀ ਰਾਖੀ ਵੀ ਜੱਟਾ ਆਈ Vaisakhi. ਫਸਲਾਂ ਦੇ ਸਾਵੇ ਤੋਂ ਸੁਨਹਿਰੀ ਹੋਣ ਦਾ ਤਿਉਹਾਰ, ਕਿਸਾਨਾਂ ਦੀਆਂ ਉਮੀਦਾਂ ਆਸਾਂ ਦੇ ਪੂਰੀਆਂ ਹੋਣ ਦਾ ਤਿਉਹਾਰ। ਸੋ ਸਭ ਤੋਂ ਵੱਡੀ ਗੱਲ, ਖਾਲਸਾ ਦੇ ਸਾਜਣਾ ਦਿਵਸ ਦੇ ਤਿਉਹਾਰ Vaisakhi ਤੇ ਆਪ ਸਭ ਨੂੰ ਸਾਡੇ ਵੱਲੋਂ, Roundglass foundation ਵੱਲੋਂ ਬਹੁਤ ਬਹੁਤ ਵਧਾਈ ਹੋਵੇ। ਤੋ ਇਸ Vaisakhi ਦੇ ਉੱਤੇ Roundglass foundation ਵੱਲੋਂ regenerative agriculture ਦੇ ਵਿੱਚ ਬਹੁਤ ਵੱਡੇ ਉਪਰਾਲੇ ਦੀ ਸ਼ੁਰੂਆਤ ਕੀਤੀ ਗਈ ਹੈ ਕਿ ਇਹਦੇ ਵਿੱਚ ਪੰਜਾਬ ਦੇ ਪਿੰਡਾਂ 'ਚ ਜਾ ਕੇ ਖੇਤੀ ਦੇ ਨਵੇਂ ਤਰੀਕੇ ਕੀ ਨੇ, ਕਿਸ ਤਰੀਕੇ ਨਾਲ ਅਸੀਂ ਖੇਤੀਬਾੜੀ ਨੂੰ ਕਰੀਏ ਤਾਂ ਕਿ ਇਸ ਖੇਤੀਬਾੜੀ ਦੀ ਸਸਟੇਨੇਬਿਲਿਟੀ ਤੇ ਹੰਢਣਸਾਰਤਾ ਲਗਾਤਾਰ ਬਣੀ ਰਹੇ। ਤੇ ਮੈਨੂੰ ਆਸ ਹੈ ਇਸ ਫਾਊਂਡੇਸ਼ਨ ਨਾਲ ਜੁੜਨ ਤੋਂ ਬਾਅਦ ਪੰਜਾਬ ਦੀ ਜ਼ਿਆਦਾ ਸੇਵਾ ਕਰ ਸਕਾਂਗੇ ਤੇ ਜੋ ਅਸੀਂ ਇੱਕ ਸੁਪਨਾ ਲੈ ਕੇ ਚੱਲੇ ਹਾਂ ਪੰਜਾਬ ਦੀ ਤਰੱਕੀ ਦਾ, ਪੰਜਾਬ ਦੀ ਹੰਢਣਸਾਰਤਾ ਦਾ, ਪੰਜਾਬ ਦੇ ਨੈਚੁਰਲ ਰਿਸੋਰਸਸ ਨੂੰ ਬਚਾਉਣ ਦਾ, ਉਹਦੇ ਵਿੱਚ ਅਸੀਂ ਕੰਮ ਕਰ ਸਕਾਂਗੇ। ਜਿਵੇਂ ਗ੍ਰੀਨ ਰੈਵੋਲੂਸ਼ਨ ਦੇ ਜਿਹੜੇ ਐਮ ਐਸ ਸਵਾਮੀਨਾਥਨ ਜੀ, ਉਹਨਾਂ ਨੇ ਕਿਹਾ ਹੈਗਾ ਕਿ if natural resources go wrong, nothing can go right. ਸੋ ਇਸ ਕਰਕੇ ਇਸ ਫਾਊਂਡੇਸ਼ਨ ਨਾਲ ਜੁੜ ਕੇ ਅਸੀਂ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਕੋਲ ਜਾਵਾਂਗੇ ਤੇ ਪੰਜਾਬ ਦੇ ਵਿੱਚ ਖੇਤੀਬਾੜੀ ਨੂੰ ਲਗਾਤਾਰਤਾ ਉਹਦੀ ਰੱਖਣ ਵਾਸਤੇ, ਉਹਦੇ ਪਾਣੀ ਨੂੰ ਬਚਾਉਣ ਵਾਸਤੇ, ਉਹਦੀ ਉਹਦੀ ਹਵਾ ਦੇ ਵਿੱਚ ਠੀਕ ਰੱਖਣ ਵਾਸਤੇ, ਉਹਦੀ ਧਰਤੀ ਨੂੰ ਠੀਕ ਰੱਖਣ ਵਾਸਤੇ ਲਗਾਤਾਰ ਕੰਮ ਕਰਾਂਗੇ।